ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਭਾਈ ਆਪਾਂ ਬਣਾਈ ਸੀ ਚੂਰੀ ਤੇ ਸੋਚਿਆ ਕਿ ਤੁਹਾਡੇ ਨਾਲ ਵੀ ਸ਼ੇਅਰ ਕਰ ਲਈਏ। ਤੇ ਆਪਾਂ ਗਰਮ ਗਰਮ ਤਾਜ਼ੀ ਤਾਜ਼ੀ ਚੂਰੀ ਦੇਖੋ ਕਿੰਨੀ ਸੌਫਟ ਆ। ਤੇ ਕਦੇ ਕਦੇ ਨਾ ਵੈਸੇ ਖਾ ਲੈਣੀ ਚਾਹੀਦੀ ਹੈ ਚੂਰੀ ਆਪ ਵੀ ਬਣਾ ਕੇ, ਕਿਉਂਕਿ ਆਪਾਂ ਹਮੇਸ਼ਾ ਬੱਚਿਆਂ ਬਾਰੇ ਸੋਚਦੇ ਹਾਂ ਕਿ ਬੱਚਿਆਂ ਨੂੰ ਆਹ ਵੀ ਖਵਾ ਦਈਏ, ਬੱਚਿਆਂ ਨੂੰ ਆਹ ਵੀ ਖਵਾ ਦਈਏ, ਪਰ ਆਪਾਂ ਆਪ ਆਪਦੇ ਬਾਰੇ ਕਦੇ ਵੀ ਨਹੀਂ ਸੋਚਿਆ। ਤੇ ਆਪਾਂ ਤਾਂ ਫਿਰ ਅੱਜ ਬਣਾ ਲਈ ਵੀ ਜਦੋਂ ਜੀ ਕਰਦਾ ਹੁੰਦਾ ਨਾ ਚੂਰੀ ਬਣਾ ਕੇ ਖਾ ਲਿਆ ਕਰੋ ਤੁਸੀਂ ਵੀ, ਘੋਲ ਨਾ ਕਰਿਆ ਕਰੋ। ਭੈਣਾਂ ਨੂੰ ਘੋਲ ਹੋ ਜਾਂਦੀ, ਕੰਮਾਂ ਦੇ ਵਿੱਚ ਇੰਨੀਆਂ ਜ਼ਿਆਦਾ ਬਿਜ਼ੀ ਹੋ ਜਾਂਦੀਆਂ ਨਾ, ਤੇ ਚੂਰੀ ਬਣਾਉਣ ਦੀ ਘੋਲ ਹੋ ਜਾਂਦੀ ਆ ਵੀ ਚੱਲ ਫੇਰ ਸਹੀ ਫੇਰ ਸਹੀ, ਤੇ ਫੇਰ ਦਾ ਫੇਰ ਹੀ ਰਹਿ ਜਾਂਦਾ ਏ। ਤੇ ਬਣਾ ਕੇ ਖਾ ਲਿਆ ਕਰੋ ਜਦੋਂ ਜੀ ਕਰਦਾ ਹੁੰਦਾ। ਤੇ ਸੌਫਟ ਸੌਫਟ ਬਣਾਈ ਆ, ਜਮਾਂ ਪ੍ਰਸ਼ਾਦ ਵਰਗੀ ਬਣੀ ਆ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਤੁਸੀਂ ਜੇ ਚਾਹੋ ਤਾਂ ਇਹਦੇ ਵਿੱਚ ਕੁਛ ਵੀ ਹੋਰ ਮਿਲਾ ਕੇ, ਜਿਵੇਂ ਡਰਾਈ ਫਰੂਟ ਦਾ ਚੂਰਾ ਮਿਲਾ ਕੇ ਖਾ ਸਕਦੇ ਹੋ, ਪਰ ਵੈਸੇ ਵੀ ਦੇਸੀ ਘਿਓ ਦੀ ਚੂਰੀ ਦੇ ਵਿੱਚ ਪਾਈ ਹੈ ਸ਼ੱਕਰ, ਕਾਫੀ ਹੈਵੀ ਹੋ ਜਾਂਦੀ ਆ। ਤੇ ਇੱਕ ਨਾ ਇਹਦੇ ਵਿੱਚ ਸਵਾਲ ਵੀ ਸੀਗਾ ਵੀ ਕਹਿੰਦੇ ਵੀ ਜੇ ਤਾਜ਼ੇ ਮੱਖਣ ਦੀ ਚੂਰੀ ਬਣਾ ਕੇ ਖਾਧੀ ਜਾਵੇ ਇੱਕ ਹਫ਼ਤਾ ਤਾਂ ਕਹਿੰਦੇ ਧਰਨ ਨਹੀਂ ਦੁਬਾਰਾ ਪੈਂਦੀ, ਕੀ ਇਹ ਸੱਚ ਆ? ਮੈਨੂੰ ਕਾਫੀ ਜਣਿਆਂ ਨੇ ਕਿਹਾ, ਪਰ ਮੈਂ ਸੋਚਿਆ ਵੀ ਤੁਹਾਡੇ ਤੋਂ ਵੀ ਪੁੱਛਾਂ, ਮੈਂ ਆਪ ਨਹੀਂ ਟਰਾਈ ਕੀਤਾ ਵੈਸੇ। ਤੇ ਜੇ ਇਹ ਸੱਚ ਆ ਤਾਂ ਜ਼ਰੂਰ ਦੱਸਿਓ, ਕਿਸੇ ਦਾ ਫਾਇਦਾ ਹੋ ਜਾਊਗਾ। ਕਿਉਂਕਿ ਧਰਨ, ਕਿਉਂਕਿ ਕਈ ਵਾਰੀ ਕੀ ਆ ਵੀ ਭਾਰਾ ਸਮਾਨ ਕਈ ਵਾਰ ਕੋਈ ਚੱਕ ਲੈਂਦੇ ਆਪਾਂ ਤੇ ਧਰਨ ਤਾਂ ਪਈ ਜਾਂਦੀ ਆ। ਤੇ ਜੇ ਸੱਚ ਆ ਤਾਂ ਜ਼ਰੂਰ ਸਾਰੇ ਜਣੇ ਦੱਸਿਓ ਵੀ ਕਿਹਨੇ ਕਿਹਨੇ ਇਹ ਨੁਸਖਾ ਜਿਹੜਾ ਟਰਾਈ ਕੀਤਾ ਏ, ਤੇ ਜੇ ਟਰਾਈ ਕੀਤਾ ਤਾਂ ਜ਼ਰੂਰ ਦੱਸਿਓ ਭੈਣਾਂ ਨੂੰ, ਕਿਸੇ ਦੇ ਵੀ ਪੈ ਸਕਦੀ ਹੈ ਵੈਸੇ। ਤੇ ਆਪਾਂ ਤਾਂ ਫਿਰ ਅੱਜ ਬਣਾ ਲਈ ਆ, ਹਜੇ ਗਰਮ ਗਰਮ ਆ ਤੇ ਬਹੁਤ ਹੀ ਸੌਫਟ ਗਰਮ ਗਰਮ ਤੇ ਸਵਾਦ ਸਵਾਦ ਚੂਰੀ। ਖਾ ਲਿਆ ਕਰੋ ਬਣਾ ਕੇ, ਕੱਢ ਲਿਆ ਕਰੋ ਆਪਣੇ ਲਈ ਵੀ ਟਾਈਮ ਭੈਣੋ, ਤੁਸੀਂ ਵੀਰਾਂ ਨੂੰ ਵੀ ਬਣਾ ਦਿਆ ਕਰੋ। ਸਿਰਫ ਜਵਾਕਾਂ ਬਾਰੇ ਨਾ ਸੋਚਿਆ ਕਰੋ, ਉਹਨਾਂ ਬਾਰੇ ਵੀ ਸੋਚਿਆ ਕਰੋ, ਬਟ ਆਪਦੇ ਬਾਰੇ ਵੀ ਸੋਚਿਆ ਕਰੋ, ਆਪ ਵੀ ਖਾ ਪੀ ਲਿਆ ਕਰੋ ਤੁਸੀਂ। ਖਾਧਾ ਪੀਤਾ ਹੀ ਰਹਿ ਜਾਣਾ, ਕੁਛ ਨਹੀਂ ਲੈ ਕੇ ਜਾਣਾ ਇੱਥੋਂ। ਦੁਬਾਰਾ ਚੱਕ ਕੇ ਫਿਰ ਦਿਖਾਵਾਂ। ਦੋ ਰੋਟੀਆਂ ਬਣਾਈਆਂ ਸੀਗੀਆਂ ਤੇ ਦੋਵਾਂ ਦੀ ਆਪਾਂ ਬਣਾ ਲਈ ਹੈ ਚੂਰੀ, ਤੇ ਹੁਣ ਆਪਾਂ ਖਾਵਾਂਗੇ। ਤੇ ਤੁਸੀਂ ਵੀ ਕਰਿਓ ਟਰਾਈ ਫਿਰ, ਠੀਕ ਹੈ ਜੀ? ਓਕੇ ਬਾਏ, ਸਤਿ ਸ਼੍ਰੀ ਅਕਾਲ।